ਰਾਧੇ ਰਾਧੇ। ਤੁਹਾਨੂੰ ਦਿਖਾ ਰਹੇ ਹਾਂ ਪੰਚਾਇਤੀ ਮੰਦਰ, ਗਲੀ ਨੰਬਰ 5, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਪੰਚਾਇਤੀ ਮੰਦਰ ਦੇ ਪ੍ਰਬੰਧਕਾਂ ਵੱਲੋਂ ਸਜਾਇਆ ਹੋਇਆ ਮੰਦਰ ਦਾ ਬਾਹਰੀ ਦ੍ਰਿਸ਼। ਬਾਕਮਾਲ ਡੈਕੋਰੇਸ਼ਨ ਕੀਤੀ ਹੋਈ ਹੈ, ਤੁਹਾਨੂੰ ਦਿਖਾ ਰਹੇ ਹਾਂ ਪੰਚਾਇਤੀ ਮੰਦਰ ਦਾ ਵਿਊਜ਼। ਅਗਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਇਹ ਗੇਟ ਬਣਾਏ ਹੋਏ ਨੇ ਰੈਡੀਮੇਡ ਲੜੀਆਂ ਦੇ ਨਾਲ। ਤੁਹਾਨੂੰ ਅੰਦਰ ਵੀ ਵਿਊ ਦਿਖਾ ਰਹੇ ਹਾਂ ਸਾਰਾ। ਜੈ ਸ਼੍ਰੀ ਕ੍ਰਿਸ਼ਨ ਜੀ। ਬਹੁਤ ਵਧੀਆ ਵਿਉਂਤਬੰਦੀ ਨਾਲ ਡੈਕੋਰੇਸ਼ਨ ਕੀਤੀ ਹੋਈ ਹੈ। ਕੱਲ੍ਹ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਜੀ ਦਾ ਦਿਹਾੜਾ ਹੈ। ਕ੍ਰਿਸ਼ਨ ਭਗਵਾਨ ਜੀ ਦਾ ਕੱਲ੍ਹ ਨੂੰ ਹੈਪੀ ਬਰਥਡੇ ਹੈ, ਜਿਸ ਦੇ ਸੰਬੰਧ ਵਿੱਚ ਤਿਆਰੀਆਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ। ਕ੍ਰਿਸ਼ਨ ਭਗਵਾਨ ਜੀ ਨੂੰ ਝੂਲਾ ਝੁਲਾਉਣ ਵਾਸਤੇ ਸਾਡੇ ਚੁੰਨੀ ਲਾਲ ਜੀ ਢੀਂਗਰਾ ਕ੍ਰਿਸ਼ਨ ਭਗਵਾਨ ਜੀ ਦਾ ਝੂਲੇ ਨੂੰ ਸਜਾਉਣ ਲਈ ਝੂਲੇ ਨੂੰ ਸਜਾ ਰਹੇ ਨੇ, ਤਾਂ ਜੋ ਸ਼ਰਧਾਲੂਆਂ ਵੱਲੋਂ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦਿਹਾੜੇ ਤੇ ਝੂਲਾ ਝੁਲਾਇਆ ਜਾਵੇ। ਪੰਚਾਇਤੀ ਮੰਦਰ ਦਾ ਇਹ ਅੰਦਰਲਾ ਵਿਊ ਆ ਸਾਰਾ, ਤੁਹਾਨੂੰ ਦਿਖਾ ਰਹੇ ਹਾਂ। ਖੂਬਸੂਰਤ ਡੈਕੋਰੇਸ਼ਨ ਕੀਤੀ ਹੋਈ ਹੈ। ਇਧਰ ਸ਼ਿਵ ਭੋਲੇ ਦਾ ਮੰਦਰ ਹੈ। ਬਹੁਤ ਵਧੀਆ ਲਾਜਵਾਬ ਡੈਕੋਰੇਸ਼ਨ ਕੀਤੀ ਹੋਈ ਹੈ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਾ ਕਮਾਲ ਲਾਈਟਿੰਗ ਹੈ। ਵੀਰ ਹਨੂਮਾਨ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਮੰਦਰ ਦੇ ਬਾਹਰ, ਮਾਤਾ ਜੀ ਦੇ ਮੰਦਰ ਦੇ ਬਾਹਰ ਭੈਰੋਂ ਬਾਬਾ ਜੀ ਦੇ ਦਰਸ਼ਨ ਕਰੋ।
ਲਾਈਵ ਦਿਖਾ ਰਹੇ ਹਾਂ। ਜੈ ਸ਼ੇਰਾਂ ਵਾਲੀ ਮਾਂ, ਮਿਹਰਾਂ ਵਾਲੀ ਮਾਂ, ਤੁਹਾਡੀ ਸਦਾ ਹੀ ਜੈ। ਬਹੁਤ ਖੂਬਸੂਰਤ ਨਜ਼ਾਰਾ ਹੈ। ਇਹ ਪਹਿਲੀ ਵਾਰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਸਜਾਇਆ ਜਾ ਰਿਹਾ ਮੰਦਰ ਸ਼ਿਵ ਭੋਲੇ ਜੀ ਦਾ। ਸ਼ਿਵਲਿੰਗ ਦੇ ਦਰਸ਼ਨ ਕਰੋ, ਆਓ ਜੁੜੋ। ਮਾਂ ਪਾਰਵਤੀ ਜੀ, ਸ਼੍ਰੀ ਗਣੇਸ਼ ਜੀ, ਇਹ ਮੰਦਰਾਂ ਦਾ ਬਾਹਰੀ ਦ੍ਰਿਸ਼ ਹੈ। ਖੂਬਸੂਰਤ ਲਾਈਟਿੰਗ ਕੀਤੀ ਹੋਈ ਹੈ। ਇੱਥੋਂ ਦੇ ਪੁਜਾਰੀ ਜੀ, ਪੰਡਿਤ ਜੀ ਭੋਲਾ ਰਾਮ ਸ਼ਰਮਾ ਢਿੱਲਵਾਂ ਵਾਲੇ, ਜੋ ਇਸ ਮੰਦਰ ਦੇ ਮੁੱਖ ਸੇਵਾਦਾਰ ਹਨ। ਸ਼ੇਰਾਂ ਵਾਲੀ ਮਾਤਾ ਦੇ ਦਰਸ਼ਨ ਕਰੋ, ਨਿਹਾਲ ਹੋ ਜਾਓਗੇ। ਮਨ ਬਹੁਤ ਖੁਸ਼ ਹੋਇਆ। ਪੰਚਾਇਤੀ ਮੰਦਰ ਦੇ ਵਿੱਚ ਇਹ ਲਾਈਟਿੰਗ ਹੈ ਜੋ ਪਹਿਲੀ ਵਾਰ ਇੰਨੀ ਖੂਬਸੂਰਤ ਬਿਜਲੀ ਲੜੀਆਂ ਅਤੇ ਰੈਡੀਮੇਡ ਫੁੱਲਾਂ ਨਾਲ ਡੈਕੋਰੇਸ਼ਨ ਕੀਤੀ ਹੋਈ ਹੈ। ਸਾਰਾ ਤੁਹਾਨੂੰ ਅਸੀਂ ਵਿਊ ਦਿਖਾ ਰਹੇ ਹਾਂ ਡੈਕੋਰੇਸ਼ਨ ਦਾ। ਕੱਲ੍ਹ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਹੈ। ਸ਼ਰਧਾਲੂ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਵੱਖ-ਵੱਖ ਮੰਦਰਾਂ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੂੰ ਨਤਮਸਤਕ ਹੋਣ ਲਈ, ਅਸ਼ੀਰਵਾਦ ਪ੍ਰਾਪਤ ਕਰਨ ਲਈ ਤਪਾ ਸ਼ਹਿਰ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਦੇ ਜੀਵਨ ਤੇ ਆਧਾਰਿਤ ਝਾਕੀਆਂ ਜੋ ਬਣਾਈਆਂ ਜਾਣਗੀਆਂ, ਉਹਨਾਂ ਦੇ ਦਰਸ਼ਨ ਤੁਹਾਨੂੰ ਕਰਵਾਵਾਂਗੇ ਲਾਈਵ। ਇਹ ਸਾਰਾ ਵਿਊ ਹੈ। ਕੱਲ੍ਹ 26 ਅਗਸਤ, ਦਿਨ ਸੋਮਵਾਰ, ਜਨਮ ਅਸ਼ਟਮੀ ਦਾ ਦਿਹਾੜਾ ਦੇਸ਼ ਭਰ ਦੇ ਵਿੱਚ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਮੰਦਰ, ਪੰਚਾਇਤੀ ਮੰਦਰ ਦੇ ਵਿੱਚ ਡੈਕੋਰੇਸ਼ਨ ਬਾ ਕਮਾਲ ਕੀਤੀ ਹੋਈ ਹੈ। ਪਤਾ ਲੱਗ ਰਿਹਾ ਹੈ, ਜਿਸ ਤਰ੍ਹਾਂ ਆਪਾਂ ਮੰਨ ਲਈਏ, ਇੰਨੀ ਡੈਕੋਰੇਟ ਤਾਂ ਵਿਆਹਾਂ ਦੇ ਵਿੱਚ ਵੀ ਨਹੀਂ ਹੁੰਦੀ। ਤਕੜੇ ਤੋਂ ਤਕੜੇ ਵਿਆਹਾਂ ਦੇ ਵਿੱਚ ਵੀ ਅਜਿਹੀ ਡੈਕੋਰੇਸ਼ਨ ਨਹੀਂ ਹੁੰਦੀ ਜੋ ਪੰਚਾਇਤੀ ਮੰਦਰ ਤਪਾ ਦੇ ਵਿੱਚ ਕੀਤੀ ਹੋਈ ਹੈ।
ਮੰਦਰ ਦੇ ਪੁਜਾਰੀ ਜੀ ਅਤੇ ਪ੍ਰਬੰਧਕ ਵਧਾਈ ਦੇ ਪਾਤਰ ਨੇ। ਕਾਲੀ ਮਾਤਾ ਜੀ ਦੇ ਦਰਸ਼ਨ ਕਰੋ, ਜੋ ਸ਼ੀਸ਼ੇ ਦੇ ਕੱਟ ਪੀਸਾਂ ਨਾਲ ਮਾਤਾ ਕਾਲੀ ਜੀ ਦਾ ਸਰੂਪ ਬਣਾਇਆ ਗਿਆ ਹੈ। ਇੱਧਰ ਮਾਂ ਸ਼ੇਰਾਂ ਵਾਲੀ ਜੀ ਦਾ ਸ਼ੀਸ਼ਿਆਂ ਦੀ ਕਟਿੰਗ ਨਾਲ ਸਰੂਪ ਬਣਾਇਆ ਗਿਆ ਹੈ। ਤੁਹਾਨੂੰ ਹੋਰ ਵੀ ਦੇਵੀ ਦੇਵਤਿਆਂ ਦੇ ਸਰੂਪ ਦੇ ਦਰਸ਼ਨ ਕਰਵਾਵਾਂਗੇ। ਇੱਧਰ ਪਰਸ਼ੂਰਾਮ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਬਹੁਤ ਮਹਾਨ ਯੋਧਾ ਹੋਏ ਨੇ ਪਰਸ਼ੂਰਾਮ ਜੀ, ਜਿਨ੍ਹਾਂ ਦਾ ਕਮਾਨ ਰਾਜਾ ਜਨਕ ਦੇ ਦਰਬਾਰ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਵੱਲੋਂ ਤੋੜਿਆ ਗਿਆ ਸੀ ਅਤੇ ਸੀਤਾ ਮਾਤਾ ਵੱਲੋਂ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਮਾਲਾ ਪਾਈ ਗਈ ਸੀ ਅਤੇ ਵਿਆਹ ਸੰਪੰਨ ਹੋਇਆ ਸੀ। ਜੈਮਾਲਾ ਦੀ ਰਸਮ ਹੋਣ ਤੋਂ ਬਾਅਦ ਪਰਸ਼ੂਰਾਮ ਜੀ ਨੂੰ ਪਤਾ ਲੱਗਿਆ ਵੀ ਮੇਰਾ ਕਿਸ ਨੇ ਧਨੁਸ਼ ਤੋੜਿਆ ਹੈ। ਬਹੁਤ ਗੁੱਸੇ ਦੇ ਵਿੱਚ ਹੋ ਕੇ ਮਹਾਰਾਜਾ ਜਨਕ ਦੇ ਦਰਬਾਰ ਦੇ ਵਿੱਚ ਆਏ। ਆ ਤੁਹਾਨੂੰ ਅਸੀਂ ਫਿਰ ਬਾਹਰੀ ਦ੍ਰਿਸ਼ ਦਿਖਾ ਰਹੇ ਹਾਂ ਪੰਚਾਇਤੀ ਮੰਦਰ ਦਾ। ਕਿਆ ਖੂਬਸੂਰਤ ਨਜ਼ਾਰਾ ਹੈ! ਬਹੁਤ ਵਧੀਆ ਲਾਈਟਿੰਗ, ਬਹੁਤ ਵਧੀਆ ਡੈਕੋਰੇਟ ਕੀਤਾ ਗਿਆ ਸਾਰਾ ਮੰਦਰ। ਆ ਤੁਹਾਨੂੰ ਦਿਖਾ ਰਹੇ ਹਾਂ ਦੁਬਾਰਾ ਇੱਕ ਵਾਰੀ ਫਿਰ। ਇਹ ਪਹਿਲੀ ਵਾਰ ਹੋਇਆ ਹੈ ਕਿ ਪੰਚਾਇਤੀ ਮੰਦਰ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਸਜਾਇਆ ਗਿਆ ਹੈ। ਮੰਦਰ ਦੇ ਪ੍ਰਬੰਧਕ ਵਧਾਈ ਦੇ ਪਾਤਰ ਨੇ। ਸਾਡੇ ਪਵਨ ਕੁਮਾਰ ਜੀ ਬਤਾਰਾ, ਇਹ ਵੀ ਮੰਦਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਨੇ। ਇੱਕ ਵਾਰ ਤੁਹਾਨੂੰ ਫਿਰ ਅਸੀਂ ਬਾਹਰੋਂ ਸਾਰਾ ਮੰਦਰ ਦੀ ਲਾਈਟਿੰਗ ਦਾ ਦ੍ਰਿਸ਼ ਦਿਖਾ ਰਹੇ ਹਾਂ ਵੀਡੀਓ ਨੂੰ। ਅਗਰ ਵੀਡੀਓ ਚੰਗੀ ਲੱਗੀ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਰਾਧੇ ਰਾਧੇ, ਸ਼ਾਮ ਮਿਲਾ ਦੇ। ਰਾਧੇ ਰਾਧੇ, ਸ਼ਾਮ ਮਿਲਾ ਦੇ। ਕ੍ਰਿਸ਼ਨ ਭਗਵਾਨ ਜੀ ਸਭ ਦੇ ਮਿਹਰ ਭਰਿਆ ਹੱਥ ਰੱਖਣ। ਜੈ ਮਾਤਾ ਦੀ।